ਮਾਲ ਪਸ਼ੂ ਦੇ ਵਿੱਚ, ਹਰ ਚੀਜ਼ ਦੇ ਵਿੱਚ ਵਾਧਾ ਹੋ, ਤੇ ਵੀਰੇ ਦੇ ਕੋਲ ਖੜ ਕੇ ਫੇਰ ਦੱਸ ਦੇ। ਤਜਰਬਾ ਕਰੀਏ ਵੀਰੇ, ਆਉਣ ਵਾਲੇ ਸਮੇਂ ਮੈਂ ਕਦੀ ਆਵਾਂਗੇ ਨਾ, ਫੇਰ ਮੂੰਹ ਵੱਟ।
ਸੱਪ ਦੀ ਕੰਜ ਮਿਲ ਗਈ ਤੜਕੇ ਤੜਕੇ ਮੇਰੇ ਵੀਰ।
ਤੇਰੀ ਜੁੱਤੀ ਥੱਲੇ ਕੀ ਏ? ਜ਼ਮਾਨਾ।
ਹਾਂਜੀ, ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ ਜੀ ਆਪਣੀ ਨਵੀਂ ਘੈਂਟ ਜਿਹੀ ਵੀਡੀਓ ਦੇ ਵਿੱਚ।
ਮਿੱਤਰੋ, ਖੋਲ੍ਹੇ ਪਏ ਆ ਮੈਸੀ ਇਹ ਹਾਲੈਂਡ। ਮਲੇਰਕੋਟਲੇ ਆ ਗਏ ਜੀ ਝੋਟਿਓ। ਸਰਵਿਸ ਕਰਾਉਣ ਹੈ, ਝੋਟਿਆਂ ਦੀ ਸਰਵਿਸ ਕਰਾਉਣ।
ਬਾਈ ਜੀ, ਆਹ ਜਗ੍ਹਾ ਚੈੱਕ ਕਰੋ, ਜਾਣਦੇ ਹੋ?
ਜੀ ਗੈਸ ਕਰੋ ਜੀ ਕੀ ਲਿਆਂਦਾ, ਕਿਆ ਬਾਤ ਹੈ ਜੀ। ਤੁਹਾਨੂੰ ਘਰੇ ਜਾ ਕੇ ਦਿਖਾਵਾਂਗੇ ਕੀ ਲਿਆਂਦਾ ਨਵਾਂ। ਲਓ ਬਾਈ ਜੀ, ਕਹਿੰਦੇ ਲਿਆਂਦਾ ਕੰਪਰੈਸਰ। ਇੱਕ ਨੰਬਰ ਗੱਲਬਾਤ ਹੋ ਗਈ। ਮਲੇਰਕੋਟਲਿਓਂ ਲਿਆਂਦਾ, ਹੁਣ ਇਹਨੂੰ ਕੱਢਦੇ ਆ ਤੇ ਡਾਇਨਾਸੌਰ ਧੋਂਦੇ ਆ, ਗੱਡੀ ਧੋ ਦਈਏ, ਉਹ ਬੁਲਟ ਧੋ ਦਈਏ। ਇੱਕ ਨੰਬਰ ਯੈਂਗੋ ਯੈਂਗੋ ਕੰਮ ਹੋ ਗਿਆ। ਹੁਣ ਜਦ ਮਰਜ਼ੀ ਆਪਦਾ ਗੱਡੀ ਧੋ ਲਓ, ਜਦ ਜੀ ਕੀਤਾ। ਨਹੀਂ ਐਵੇਂ ਕਿਸੇ ਦੇ ਮੰਗਣ ਮੁੰਗਣ ਜਾਣਾ, ਕੀ ਗੱਲ ਹੈ ਨਾ ਬਈ। ਇਕੱਠੇ ਪੈਸੇ ਇਨਵੈਸਟ ਕਰਤੇ ਬਾ, ਮਹਿੰਗਾ ਲਿਆਂਦਾ ਥੋੜ੍ਹਾ ਜਿਹਾ। ਹੁਣ ਬਾਅਦ ਚ ਦੱਸਾਂਗੇ, ਇੱਕ ਖੋਲ੍ਹ ਕੇ ਹੁਣ ਦਿਖਾਉਂਦੇ ਆ। ਬਾਈ ਜੀ ਕਹਿੰਦੇ ਕਰਤੀ ਅਨਬਾਕਸਿੰਗ, ਫਿੱਟ ਕਰਤਾ। ਇਹਦਾ ਕੋਈ ਚੱਕਰ ਹੀ ਨਹੀਂ ਹੈਗਾ ਲੰਮਾ ਕਰਨ ਨੂੰ। ਇਹਦੇ ਵਿੱਚ ਪਾਉਣ ਨੂੰ ਵੀ ਲਿਆਵਾਂਗੇ ਸਪਰੇਅ, ਉਹ ਭੁੱਲਿਆ ਯਾਰ, ਘਰੇ ਆਏ ਤੋਂ ਪਤਾ ਲੱਗਿਆ ਜੀ। ਸਾਰਾ ਸੈਟਅਪ ਕਰ ਲਿਆ, ਇੱਕ ਨੰਬਰ ਗੱਲਬਾਤ ਹੋ ਗਈ। ਤੁਹਾਨੂੰ ਪ੍ਰੈਸ਼ਰ ਦਿਖਾਉਣਾ 2 ਮਿੰਟ। ਬਾਕੀ ਲਾਈਟ ਘੱਟ ਆ, ਟਰੈਕਟਰ ਧੋ ਲਈਏ ਤੇ ਤੁਹਾਨੂੰ ਦਿਖਾਉਣਾ ਟਰੈਕਟਰ ਧੋ ਕੇ ਚਮਕਾ ਕੇ ਵੀ ਕੀ ਗੱਲ ਬਣਦੀ ਆ। ਸੋ ਲਓ ਜੀ ਝੋਟਿਓ, ਕਹਿੰਦੇ ਹੁਣ ਚਲਾਉਂਦੇ ਆ ਮਸ਼ੀਨ। ਲਓ ਜੀ, ਚਲਾ ਦਈਏ। ਸੋ ਲਓ ਜੀ, ਤਾਰ ਹਿੱਲ ਗਈ। ਬਾਈ ਜੀ ਕਹਿੰਦੇ ਅੱਜ ਫੇਰ ਨਵੀਂ ਚੀਜ਼ ਲਿਆਂਦੀ ਇੱਕ ਹੋਰ, ਲਿਕੁਇਡ ਨਾਈਟ੍ਰੋਜਨ ਹੈ। ਕਿਆ ਬਾਤ ਹੈ, ਆਈਸ ਆਈਸ ਹੋ ਗਈ, ਬਰਫ਼ ਬੜੀ ਠੰਡੀ ਆ ਬਾਈ ਜੀ। ਐਕਸਪੈਰੀਮੈਂਟ ਕਰਨਾ, ਨਵੀਂ ਵੀਡੀਓ ਆਊਗੀ ਚੈਨਲ ਤੇ, ਜਰੂਰ ਦੇਖਿਓ, ਬੜੀ ਘੈਂਟ ਹੋਊ। ਬਾਈ ਜੀ ਸਵੇਰੇ ਸਵੇਰੇ ਕਹਿੰਦੇ ਸੱਪ ਦੀ ਕੰਜ ਮਿਲ ਗਈ, ਪੱਠੇ ਵੱਢਣ ਆਏ ਸੀ ਜੀ। ਆਹ ਪੀਟਰ ਤੇ ਟਰਬੋ ਲਾਉਣੀ ਆ ਰੇੜੇ ਦੇ ਹਿੱਸੇ ਤੇ। ਰੇੜਾ ਭੰਨਿਆ ਬਾਈ ਜੀ ਕਣ ਨਾਲ, ਬਸ ਹੋ ਗਈ, ਮਾਰ ਮਾਰ ਕਣ ਸਭ ਚੱਕਤਾ।
ਇਹਦੇ ਫੱਟੀ ਲਾ ਕੇ ਨਾ ਖੇਡਣ ਨੂੰ ਬਣਾਉਂਦੇ ਆ, ਝੂਟੇ ਲਿਆ ਕਰਾਂਗੇ ਬਾਈ ਜੀ। ਸਿਰਾ ਗੱਲਬਾਤ ਹੋ ਗਈ ਜੀ। ਇੱਥੇ ਲਾਉਂਦੇ ਆ ਫੱਟੇ ਫੁੱਟੇ, ਉਹਦੇ ਪਏ ਜੁਗਾੜ ਲਾ ਕੇ ਨਾ ਕਰਾਂਗੇ ਕੁਛ। ਆ ਪਿਆ ਲੋਹਾ, ਸਭ ਵੇਚ ਦੇਣਾ ਕਬਾੜ ਕਬੂੜ। ਇਹਨੂੰ ਰੱਖ ਲਾਂਗੇ ਹਿੱਸੇ ਨੂੰ ਕੱਲੇ ਨੂੰ, ਆਹ ਉੱਤੋਂ ਚੈਨਰ ਜਿਹਾ ਵੀ ਵੇਚ ਦਾਂਗੇ। ਜੀ ਸਵਾਦ ਹੀ ਆ ਰਿਹਾ, ਭਜਾ ਕੇ ਛੱਡ ਦਿੰਨੇ ਆ ਨਾ। 2 ਮਿੰਟ। ਹੁਣ ਨਹੀਂ ਬਾਹਲਾ, ਪਹਿਲਾਂ ਤਾਂ ਬਾਹਲਾ ਸਵਾਦ ਆਇਆ। ਚਾਰ ਲੋਟ ਫੁਰਨੀਆਂ ਖਾ ਗਿਆ, ਉਧਰ ਨੂੰ ਭਜਾ ਕੇ ਛੱਡਿਆ ਸੀ। ਆਹ ਦੇ ਪੱਟੀਆਂ ਵੀਆਂ ਇੱਟਾਂ, ਕਿੱਲ ਵੱਜਿਆ। ਆਹ ਵਾਲਾ ਥੱਲੇ ਵੱਜਿਆ, ਮੁੜ ਗਿਆ ਨਾ ਦੇ। ਸੋ ਲਓ ਬਾਈ ਜੀ, ਆਪਣਾ ਟਰੈਕਟਰ ਡਾਇਨਾਸੌਰ ਕਰ ਲਿਆ ਰੈਡੀ, ਝੋਟਾ ਛੱਡ ਦੇਣਾ ਲੁਧਿਆਣੇ ਜ਼ਿਲ੍ਹੇ ਵੱਲ ਨੂੰ। ਵਾਹ ਜੀ ਵਾਹ, ਸਿਰਾ ਗੱਲਬਾਤ। ਬਾਈ ਜੀ, ਆਪਣਾ ਕੰਮ ਨਿਬੜ ਗਿਆ ਤੇ ਹੁਣ ਕਣਕ ਬੀਜਣ ਚੱਲੇ ਜਗਰਾਵਾਂ। ਕਣਕ ਬੀਜ ਕੇ ਆਉਂਦੇ ਆ ਝੋਟੇ ਨਾਲ। ਚੱਕੋ ਜੀ, DAP ਵੀ ਲੱਦਤਾ, ਜਗਰਾਵਾਂ ਨੂੰ ਰਵਾਨਗੀ ਡਾਇਨਾਸੌਰ ਦੀ। ਔਖਾ ਮੰਨਿਆ ਯਾਰ, ਨਜ਼ਰ ਲੱਗ ਗਈ ਸੀ, ਟਰੈਕਟਰ ਹੀ ਖੜ ਗਿਆ ਸੀ। ਹੁਣ ਰਵਾਨਗੀ ਕਰਦੇ ਆ ਬਸ। ਆ ਗਏ ਬਾਈ ਜੀ, ਇੱਕ ਨੰਬਰ ਕਰਤਾ। ਨਜ਼ਰ ਲੱਗ ਗਈ ਸੀ, ਨਜ਼ਰ ਕੁੱਟੀ ਆ ਪਹਿਲਾਂ। ਥੋੜੇ ਜਿਹੇ ਹੋ ਜਾਂਦੇ ਆ ਬੰਦੇ, ਕੋਈ ਨਾ, ਬਾਬਾ ਆਪੀ ਮਿਹਰ ਕਰੂ। ਤੇ ਰਵਾਨਗੀ ਕਰਦੇ ਆ, ਜਗਰਾਵਾਂ ਚੱਲਿਆ ਟਰੈਕਟਰ। ਆਪਾਂ ਕੱਲ੍ਹ ਨੂੰ ਚੱਲਾਂਗੇ, ਵੀਰਾ ਕਹਿੰਦਾ ਮੈਂ ਲੈ ਜਾਨਾ, ਤੇ ਆਪਾਂ ਕੱਲ੍ਹ ਨੂੰ ਗੱਡੀ 'ਚ ਚੱਲਾਂਗੇ ਤੇ ਵਲੌਗ ਦਿਖਾਵਾਂਗੇ ਫਿਰ। ਉਹ ਬਾਈ ਜੀ, ਆ ਪਿਆ ਗਾ ਹਿੱਸਾ ਜਿਹਾ ਭੰਨਿਆ, ਮੈਂ ਹੱਥ ਨੇ ਪੰਗੇ ਲੈਂਦਾ ਸੀਗਾ, ਉਹ ਵਲੌਗ 'ਚ ਦਿਖਾਇਆ ਨਹੀਂ ਮੈਂ। ਹਿੱਸਾ ਜਿਹਾ ਨਟਾਂ 'ਚ ਚੱਕਤਾ, ਜਿਹੜਾ ਇੱਥੇ ਲੋਹਾ ਜਿਹਾ ਲੱਗਿਆ ਸੀ, ਆਹ ਰਹਿ ਗਿਆ ਇਕੱਲਾ। ਇਹ ਇੱਥੇ ਅਟੈਚ ਆ। ਓਏ, ਇਹਨੂੰ ਉਹ ਉੱਥੇ ਅੰਦਰ ਰੱਖ ਦਿੰਨੇ ਆ, ਬੱਕਰੀ ਵਾਲੇ ਕੋਈ ਚੱਕ ਹੀ ਨਾ ਲੈ ਜੇ। ਫਿਰ ਇਹਦਾ ਇੱਕ ਨੰਬਰ ਗੱਲ ਬਣਾਵਾਂਗੇ। ਤੁਸੀਂ ਸੁਝਾਅ ਦਿਓ, ਤੇਲ ਵਾਲੀ ਟੈਂਕੀ ਬਣਾਈਏ ਕਿ ਕੁਝ ਹੋਰ ਬਣਾਈਏ? ਹਿੱਸਾ ਆਪਣੇ ਕੋਲ ਹੈਗਾ, ਲੋਹਾ ਵਾਧੂ ਪਿਆ ਆ, ਟਰਾਲੀ ਸਾਰੀ ਲੋਹੇ ਦੀ ਪਈ ਆ। ਜਾਂ ਤਾਂ ਇਹਨੂੰ ਵੇਚ ਆਵਾਂਗੇ ਜਾਂ ਫਿਰ ਇਹਦਾ ਕੰਮ ਲਵਾਂਗੇ ਲੋਹੇ ਦਾ। ਤੁਸੀਂ ਸੁਝਾਅ ਦਿਓ ਕੀ ਕਰੀਏ। ਤੇ ਇੱਕ ਉਹ ਖੁੱਡਾ ਪਿਆ ਗਾ, ਆ ਵੀ ਭੰਨਦੇ ਆ ਯਾਰ, ਉੱਤੋਂ ਚਾਦਰ ਜਿਹੀ ਲਾਹ ਕੇ ਨਾ ਲੋਹਾ ਜਿਹਾ ਵੀ ਕਬਾੜ ਚ ਵੇਚ ਦੇਵਾਂਗੇ। ਆ ਪਾਥੀਆਂ ਦੇਖ ਲਓ, ਆ ਚਿੜੀਆਂ ਪਈਆਂ ਸਾਡੇ ਤਾਂ ਬਈ, ਐਂ ਚੱਲਦਾ ਕੰਮ। ਉਹ ਟਰਾਲੀ ਦਾ ਡਾਲਾ, ਡਾਲਾ ਯਾਰ ਇੱਥੇ ਖੁੱਲਣਾ ਸੀ। ਬਾਈ ਜੀ, ਇਹ ਵੀ ਕੰਮ ਘੈਂਟ ਆ। ਡਾਲਾ ਪਿਆ ਵਾ ਵਾਧੂ, ਜੇ ਕਿਸੇ ਨੇ ਲੈ ਕੇ ਜਾਣਾ ਸੰਪਰਕ ਕਰ ਲਿਓ ਸਿੰਗਲ ਟਰਾਲੀ ਦਾ। ਇਹ ਤੁਹਾਨੂੰ ਲੰਬਾਈ ਫੁੱਟ ਮੈਂ ਦੱਸ ਦੂੰਗਾ, ਕੋਈ ਨਾ ਪੁੱਛ ਕੇ। ਤੇ ਬਾਕੀ ਮਾਹੌਲ ਚਾਲ ਠੀਕ ਆ ਜੀ, ਇੱਕ ਨੰਬਰ ਆ ਜੀ।
ਇੱਕ ਨੰਬਰ ਗੱਲਬਾਤ ਆ। ਤੁਸੀਂ ਸੁਝਾਅ ਦਿਓ ਵੀ ਕੀ ਕਰੀਏ। ਆਪਣੇ ਕੋਲ ਕਰਨ ਨੂੰ ਚੀਜ਼ਾਂ ਬਹੁਤ ਨੇ, ਪਰ ਟਾਈਮ ਨਹੀਂ ਲੱਗ ਰਿਹਾ। ਟਾਈਮ ਤੁਹਾਨੂੰ ਵੀ ਪਤਾ ਯਾਰ ਕਿਉਂ ਨਹੀਂ ਲੱਗ ਰਿਹਾ, ਦਿਨ ਬਹੁਤ ਛੋਟੇ ਨੇ। ਤੇ ਤੁਹਾਨੂੰ ਇੱਧਰ ਬਾੜੀ ਦਿਖਾਉਂਦੇ ਆ, ਕਣਕ ਦਿਖਾਊਂ ਅਗਲੇ ਬਲੌਗ 'ਚ। ਕਣਕ ਖੇਤ ਚੱਲਾਂਗੇ, ਕਣਕ ਨੂੰ ਪਹਿਲਾਂ ਪਾਣੀ ਲਾਵਾਂਗੇ। ਬਾਈ ਜੀ, ਬਾੜੀ ਚੈੱਕ ਕਰੋ ਜੀ, ਜਿਹੜੀ ਆਪਾਂ ਉਦੋਂ ਵਾਹੀ ਸੀਗੀ, ਚੈੱਕ ਕਰੋ। ਇੱਕ ਨੰਬਰ ਗੱਲਬਾਤ ਆ। ਤੇ ਅਗਲੇ ਵਲੌਗ 'ਚ ਆਪਾਂ ਖੇਤ ਚੱਲਾਂਗੇ, ਦੂਜੇ 'ਚ ਇੱਕ ਉਹ ਸੀਗਾ, ਸਭ ਦਿਖਾਵਾਂਗੇ, ਗੱਲਾਂ ਬਾਤਾਂ ਕਰਾਂਗੇ ਅਗਲੇ ਵਲੌਗ 'ਚ। ਪੋਡਕਾਸਟ ਆਊ ਜਲਦ ਹੀ ਮਿੱਤਰੋ, ਪੋਡਕਾਸਟ ਆਊਗੀ ਜਲਦੀ ਹੀ, ਚਾਚੇ ਨਾਲ ਕਰਾਂਗੇ। ਬਾਕੀ ਆਪਾਂ ਸਾਰੇ ਯਾਰ ਮਿੱਤਰ ਪੋਡਕਾਸਟ ਕਰਾਂਗੇ, ਯਾਰਾਂ ਦਾ ਪੋਡਕਾਸਟ ਟਾਈਟਲ ਦੇਤਾ, ਯਾਰਾਂ ਦਾ ਪੋਡਕਾਸਟ, ਸਿਰਾ ਗੱਲਬਾਤ। ਤੇ ਕਮੈਂਟ ਕਰਕੇ ਦੱਸਿਓ ਵੀ ਪੋਡਕਾਸਟ ਆਵੇ। ਯਾਰਾਂ ਨੂੰ ਯਾਦ ਕੀਤਾ, ਯਾਰ ਹਾਜ਼ਰ ਹੋ ਗਏ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ। ਕੀ ਹਾਲ ਨੇ ਜੀ? ਗੈਰੀ ਬਾਈ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਗੈਰੀ, ਕੀ ਕਹਿਣਾ ਚਾਹੋਗੇ? ਪਾਰਟੀ ਬਾਈ। ਗੈਰੀ ਨੂੰ ਕੰਗ੍ਰੈਚੁਲੇਸ਼ਨ ਕਰ ਦਿਓ, ਫੋਨ ਲਿਆਂਦਾ ਨਵਾਂ। ਦਿਖਾ ਦਿਓ ਫੋਨ ਵਲੌਗ 'ਚ। ਲਿਆਂਦਾ?
ਫੋਨ ਲਿਆਂਦਾ ਬਾਈ ਆਪਾਂ।
ਆਪਣੀ ਚੈੱਕ ਕਰੋ ਪਾਰਕ। ਤੇ ਬਾਕੀ ਚਲੋ ਠੀਕ ਆ ਮਿੱਤਰੋ, ਜੇ ਅੱਜ ਦੀ ਵੀਡੀਓ ਵਧੀਆ ਲੱਗੀ ਹੋਈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਮਿਲਦੇ ਆ ਆਪਣੀ ਨਵੀਂ ਘੈਂਟ ਜਿਹੀ ਵੀਡੀਓ ਦੇ ਨਾਲ। ਪੋਡਕਾਸਟ ਚਾਚੇ ਨਾਲ ਵੀ ਕਰਾਂਗੇ ਤੇ ਆਪਾਂ ਯਾਰਾਂ ਨਾਲ ਵੀ ਕਰਾਂਗੇ। ਚੈੱਕ ਕਰੋ ਬੋਲ ਹੈ, ਇੱਥੇ ਸਵਾਦ ਹੀ ਆਉਣਾ ਬਹਿ ਕੇ ਗੱਲਾਂ ਬਾਤਾਂ ਮਾਰਨ ਦਾ। ਤੇ ਮਿਲਦੇ ਆ ਨਵੀਂ ਘੈਂਟ ਜਿਹੀ ਵੀਡੀਓ ਦੇ ਨਾਲ। ਧੰਨਵਾਦ।